ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਪੀਐਸ ਕੈਂਟ ਨੇ 14/7/2025 ਨੂੰ ਇੱਕ ਮਕੱਦਮਾ ਦਰਜ ਕੀਤਾ ਸੀ ਅੰਡਰ ਸੈਕਸ਼ਨ 109 352527 5459 ਆਮਜ਼ਾਕ ਤੇ ਜਦੋਂ ਮੁਕੱਦਮਾ ਦਰਜ ਕੀਤਾ ਤੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਨੋਟਿਸ ਵਿੱਚ ਲਿਆਇਆ ਗਿਆ ਤੇ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਏਡੀਐਸਪੀ 2 ਸ਼੍ਰੀ ਵਿਨੀਲਾ ਜੀ ਨੂੰ ਤੇ ACP ਵੈਸਟ ਸ਼ਿਵਦਰਸ਼ਨ ਜੀ ਤੇ SHO ਕੈਂਟ ਜਤਿੰਦਰ ਜੀ ਨੂੰ ਤੇ ਉਹਨਾਂ ਦੇ ਡਾਇਰੈਕਸ਼ਨਸ ਤਹਿਤ ਮਕਦਮੇ ਦੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀ ਸਾਹਿਲ ਅਲਾਇਸ ਕਾਲੂ ਤੇ ਆਕਾਸ਼ਦੀਪ ਜਿਹੜੇ ਕੀ ਫਿਲਹਾਲ ਜੇਲ੍ਹ اچ ਕਮਰਸ਼ਲ ਕੁਆਂਟੀਟੀ ਦੇ ਵਿੱਚ ਬੰਦ ਨੇ ਤੇ ਇਹਨਾਂ ਦੇ ਦੋ ਸਾਥੀ ਹੋਰ ਸੀਗੇ ਜਿਹੜੇ ਕੀ ਇਹਨਾਂ ਦੇ ਭਰਾ ਹੀ ਸੀਗੇ ਮਨਦੀਪ ਕੁਮਾਰ ਅਲਾਇਸ ਕਾਲੀ ਤੇ ਸਾਗਰ ਤੇ ਜਿਹੜੇ ਮਨਦੀਪ ਕੁਮਾਰ ਰਾਇਸ ਕਾਲੀ ਤੇ ਸਾਗਰ ਨੇ ਇਹ ਆਨਦਰਨ ਸੀਗੇ ਤੇ ਦੋ ਦਿਨ ਪਹਿਲਾਂ 3 5 2025 ਨੂੰ ਤੇ 13 12 2025 ਨੂੰ ਇਹਨਾਂ ਨੂੰ ਕੈਂਟ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ 1 ਕਿਲੋ 8 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਤੇ ਉਹਦੇ ਨਾਲ ਨਾਲ ਚਾਰ ਪਿਸਟਲ ਵੀ ਬਰਾਮਦ ਕੀਤੇ ਆ ਤੇ ਜਿਹੜੀ ਇਹ ਬਰਾਮਦਗੀ ਹੋਈ ਹੈ ਇਹ ਇੱਕ ਨਵਾਂ ਪਰਚਾ ਦਿੱਤਾ ਹੈ ਐਫਆਈਆ ਨੰਬਰ 164 264 312 2025 ਅੰਡਰ ਸੈਕਸ਼ਨ 21C 296185 ਐਨਡੀਪੀਐਸ ਆ ਪੀਐਸ ਕੈਂਟ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੂੰ ਤੇ ਕੈਂਟ ਏਰੀਆ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਕਿਉਂਕਿ ਇਹ ਹੈਬਿਚੁਅਲ ਅਫੈਂਡਰਸ ਹੈਗੇ ਤੇ ਇਹਨਾਂ ਦੇ ਪਰਿਵਾਰ ਵੀ ਇਸੇ ਕੰਮ ਵਿੱਚ ਲੱਗੇ ਸੀ ਤੇ ਇਹ ਦੋਨੋਂ ਜਣਿਆਂ ਤੇ ਵੀ ਆ ਸਾਗਰ ਤੇ 6 ਮੁਕਦਮੇ ਦਰਜ ਨੇ ਜਿਹੜੇ ਕਿ ਜ਼ਿਆਦਾਤਰ ਐਨਡੀਪੀਐਸ ਐਕਟ ਦੇ ਨੇ ਤੇ ਮਨਦੀਪ ਕੁਮਾਰ ਅਲਾਇਸ ਕਾਲੀ ਤੇ ਸਤ ਮੁਕਦਮੇ ਦਰਜ ਨੇ ਦੋਨਾਂ ਦੀ ਉਮਰ 29 ਤੋਂ 31 ਸਾਲ ਦੇ ਵਿੱਚ ਵਿੱਚ ਹੈ ਦੋਨੋਂ 10ਵੀਂ ਪੜ੍ਹੇ ਹੋਏ ਆ ਤੇ ਜਿਹੜਾ ਸਾਗਰ ਹੈ ਉਹ ਇੱਕ ਟੈਂਟ ਸ਼ਾਪ ਤੇ ਕੰਮ ਕਰਦਾ ਹੈ ਤੇ ਜਿਹੜਾ ਅਕਾਲੀ ਹੈ ਉਹ ਬਿਲਕੁਲ ਵਿਹਲਾ ਹੈ ਜੀ ਤੇ ਉਹ ਕੋਈ ਕੰਮ ਨਹੀਂ ਕਰਦਾ ਅਸੀਂ ਨਾ ਗ੍ਰਿਫਟਾਰ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਹੋਰ ਵੀ ਕੁਝ ਹੋਏਗਾ ਤੇ ਅਸੀਂ ਤੋਂਡੇ ਤੱਕ ਪਬਲਿਕ ਤੱਕ ਪਹੁੰਚਾਵਾਂਗੇ ਅਮਰਸਾ ਪੁਲਿਸ ਕਮਿਸ਼ਨੇਟ ਵਚਨਬੰਦ ਹੈ ਕਾਨੂੰਨ ਅਵਸਥਾ ਨੂੰ ਕਾਇਮ ਰੱਖਣ ਲਈ ਧੰਨਵਾਦ